ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਰੇਲਵੇ ਭਰਤੀ ਦੋ ਹਜ਼ਾਰ ਪੱਚੀ। ਕੁੱਲ ਪੋਸਟਾਂ ਦੀ ਗਿਣਤੀ ਹੈ ਬਾਹਠ ਸੌ ਅਠੱਤੀ ਜੀ। ਤਨਖਾਹ ਉਨੱਤੀ ਹਜ਼ਾਰ ਦੋ ਸੌ ਰੁਪਏ ਹੋਵੇਗੀ ਜੀ। ਆਨਲਾਈਨ ਅਪਲਾਈ ਹੋ ਚੁੱਕਿਆ ਜੀ, ਇਹਦਾ ਲਾਸਟ ਮਿਤੀ ਅਠਾਈ ਸੱਤ ਦੋ ਹਜ਼ਾਰ ਪੱਚੀ ਜੀ। ਜਿਹੜੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ 'ਤੇ ਕਲਿੱਕ ਕਰ ਦੇਣ, ਤਾਂ ਜੋ ਨਵੀਆਂ ਭਰਤੀਆਂ ਦੀਆਂ ਉਹਨਾਂ ਨੂੰ ਨੋਟੀਫਿਕੇਸ਼ਨਾਂ ਸਮੇਂ ਸਿਰ ਪ੍ਰਾਪਤ ਹੋ ਸਕਣ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਆਪਣੇ ਚੈਨਲ 'ਤੇ ਡੇਲੀ ਭਰਤੀਆਂ ਦੀ ਅਪਡੇਟ ਦਿੱਤੀ ਜਾਂਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਦੋਸਤੋ, ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ।
ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਰੇਲਵੇ ਰਿਕਰੂਟਮੈਂਟ ਬੋਰਡ ਦੇ ਵੱਲੋਂ ਜੀ, Government of India, Ministry of Railway ਦੇ ਵੱਲੋਂ ਜੀ। ਇਸ਼ਤਿਹਾਰ ਨੰਬਰ ਹੈ ਜੀ ਸੀ ਈ ਐਨ ਜ਼ੀਰੋ ਦੋ ਦੋ ਹਜ਼ਾਰ ਪੱਚੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਆਪਣੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ ਦੋਸਤੋ, ਹੋਰ ਪੋਸਟਾਂ ਦੇ ਲਈ। ਅਤੇ WhatsApp ਅਤੇ Telegram channel ਦਾ ਵੀ ਲਿੰਕ ਦਿੱਤਾ ਗਿਆ ਹੈ, ਜਿੱਥੇ ਤੁਸੀਂ ਨੋਟੀਫਿਕੇਸ਼ਨ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ, ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਇਹ ਪੋਸਟਾਂ ਨੂੰ ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ ਜੀ। ਆਨਲਾਈਨ ਅਪਲਾਈ ਕਰਨ ਦਾ ਲਿੰਕ ਅਤੇ ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਜਾ ਕੇ ਡਾਊਨਲੋਡ ਕਰਕੇ ਨੋਟੀਫਿਕੇਸ਼ਨ ਪ੍ਰਾਪਤ ਕਰ ਸਕਦੇ ਹੋ ਜੀ ਅਤੇ ਜੋਬ ਨੂੰ ਆਨਲਾਈਨ ਅਪਲਾਈ ਵੀ ਕਰ ਸਕਦੇ ਹੋ। ਦੋਸਤੋ, ਅਪਲਾਈ ਕਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਡਾਊਨਲੋਡ ਕਰਕੇ ਪੜ੍ਹਨ ਤੋਂ ਬਾਅਦ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰਨਾ ਹੋਵੇਗਾ ਜੀ। ਇਹਨਾਂ ਪੋਸਟਾਂ ਦੇ ਲਈ ਜੋ ਆਨਲਾਈਨ ਸਟਾਰਟ ਹੈ ਜੀ, ਉਹ ਤਰੀਕ ਹੈਗੀ ਹੈ ਜੀ ਅਠਾਈ ਛੇ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਸਟਾਰਟ ਹੈ ਜੀ। ਲਾਸਟ ਡੇਟ ਹੈ ਅਠਾਈ ਸੱਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਤੁਸੀਂ ਐਪਲੀਕੇਸ਼ਨ ਫੀਸ ਹੈ ਜੀ ਤੀਹ ਸੱਤ ਦੋ ਹਜ਼ਾਰ ਪੱਚੀ ਤੱਕ ਸਬਮਿਟ ਕਰ ਸਕਦੇ ਹੋ ਜੀ। ਜੇਕਰ ਤੁਹਾਡੇ ਤੋਂ ਕੋਈ ਵੀ ਐਪਲੀਕੇਸ਼ਨ ਫਾਰਮ ਦੇ ਵਿੱਚ ਕੋਈ ਗਲਤੀ ਹੋ ਗਈ ਹੈ, ਤਾਂ ਤੁਸੀਂ ਉਹਨੂੰ ਰੀਕਰੈਕਸ਼ਨ ਕਰ ਸਕਦੇ ਹੋ ਜੀ ਇੱਕ ਅੱਠ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਅੱਠ ਦੋ ਹਜ਼ਾਰ ਪੱਚੀ ਤੱਕ। ਦੋਸਤੋ, ਯੋਗ ਉਮੀਦਵਾਰਾਂ ਦੇ ਕੋਲ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਪੋਸਟਾਂ ਦੀ detail, number of post, age limit, pay scale ਕੁਛ ਇਸ ਪ੍ਰਕਾਰ ਹੈ ਜੀ। ਨੰਬਰ ਇੱਕ ਤੇ ਟੈਕਨੀਸ਼ੀਅਨ ਗ੍ਰੇਡ ਵਨ ਸਿਗਨਲ ਦੀ ਪੋਸਟ ਹੈ ਜੀ। ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ ਸੈਲਰੀ ਦਿੱਤੀ ਜਾਵੇਗੀ। ਅਠਾਰਾਂ ਤੋਂ ਤੇਤੀ ਸਾਲ ਦੀ ਉਮਰ ਤੱਕ ਦੇ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਦਿੱਤਾ ਜਾਵੇਗਾ ਜੀ। ਕੁੱਲ ਪੋਸਟਾਂ ਨੇ ਇੱਕ ਸੌ ਤਿਰਾਸੀ ਜੀ। ਪੋਸਟ ਨੰਬਰ ਦੋ ਹੈ ਜੀ ਟੈਕਨੀਸ਼ੀਅਨ ਗ੍ਰੇਡ ਨੰਬਰ ਥ੍ਰੀ ਦੀਆਂ ਪੋਸਟਾਂ ਨੇ ਜੀ। ਉੱਨੀ ਹਜ਼ਾਰ ਨੌ ਸੌ ਰੁਪਏ ਪੇ ਦਿੱਤੀ ਜਾਵੇਗੀ। ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਦੇ ਅਪਲਾਈ ਕਰ ਸਕਦੇ ਨੇ। ਕੁੱਲ ਪੋਸਟਾਂ ਨੇ ਛੇ ਹਜ਼ਾਰ ਪਚਵੰਜਾ ਜੀ। ਟੋਟਲ ਬਾਹਠ ਸੌ ਅਠੱਤੀ ਪੋਸਟਾਂ ਨੇ ਜੀ। ਪੰਜਾਬ ਦੇ ਅਤੇ ਆਲ ਇੰਡੀਆ ਦੇ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਦੀ ਉਮਰ ਹੱਦ ਕੁਝ ਇਸ ਪ੍ਰਕਾਰ ਹੈ ਜੀ। ਟੈਕਨੀਸ਼ੀਅਨ ਗ੍ਰੇਡ ਵਨ ਦੀਆਂ ਜਿਹੜੀਆਂ ਪੋਸਟਾਂ ਨੇ ਜੀ, ਉਹਨਾਂ ਦੀ ਅਠਾਰਾਂ ਤੋਂ ਤੇਤੀ ਸਾਲ ਤੱਕ ਦੀ ਏਜ ਹੈ ਜੀ। ਟੈਕਨੀਸ਼ੀਅਨ ਗ੍ਰੇਡ ਥ੍ਰੀ ਦੀਆਂ ਪੋਸਟਾਂ ਨੇ ਅਠਾਰਾਂ ਤੋਂ ਤੀਹ ਸਾਲ ਤੱਕ ਦੀ ਜੀ ਅਤੇ ਇਹਨਾਂ ਦੇ ਵਿੱਚ ਏਜ ਰਿਲੈਕਸੇਸ਼ਨ ਜਿਹੜਾ ਹੈ ਜੀ, ਉਹ ਕੁਝ ਇਸ ਪ੍ਰਕਾਰ ਹੈ ਜੀ। ਐਸ ਸੀ ਐਸ ਟੀ ਕੈਂਡੀਡੇਟ ਨੂੰ ਪੰਜ ਸਾਲ ਦਾ ਏਜ ਰਿਲੈਕਸੇਸ਼ਨ ਹੈ ਜੀ।
O B C non creamy layer candidates ਨੇ ਜਿਹੜੇ, ਤਿੰਨ ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗੀ। ਐਕਸ ਸਰਵਿਸਮੈਨ ਵਾਲਿਆਂ ਨੂੰ ਤਿੰਨ ਸਾਲ ਦਾ, ਐਕਸ ਸਰਵਿਸ O B C N C L ਵਾਲਿਆਂ ਨੂੰ ਛੇ ਸਾਲ ਦਾ, ਐਕਸ ਸਰਵਿਸਮੈਨ S C S T ਵਾਲਿਆਂ ਨੂੰ ਅੱਠ ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ ਜੀ। Person with benchmark P W B D ਵਾਲਿਆਂ ਨੂੰ, P W B D U R ਅਤੇ ਈ ਡਬਲਿਊ ਐਸ ਵਾਲਿਆਂ ਨੂੰ ਦਸ ਸਾਲ ਅਤੇ O B C ਵਾਲਿਆਂ ਨੂੰ ਤੇਰ੍ਹਾਂ ਸਾਲ, ਐਸ ਸੀ ਐਸ ਟੀ ਵਾਲਿਆਂ ਨੂੰ ਪੰਦਰਾਂ ਸਾਲ। ਹਰ ਕੈਟਾਗਰੀ ਦੇ ਕੈਂਡੀਡੇਟਾਂ ਦੇ ਲਈ ਏਜ ਰਿਲੈਕਸੇਸ਼ਨ ਦਿੱਤਾ ਗਿਆ ਜੀ। ਤੁਸੀਂ ਨੋਟੀਫਿਕੇਸ਼ਨ ਵਿੱਚੋਂ ਵੀ ਪੜ੍ਹ ਸਕਦੇ ਹੋ, ਇੱਥੋਂ ਵੀ ਦੇਖ ਕੇ ਸਕਰੀਨਸ਼ਾਟ ਲੈ ਸਕਦੇ ਹੋ। ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਤੁਸੀਂ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ ਜੀ ਪੋਸਟਾਂ ਨੂੰ। ਜੋ ਗ੍ਰੇਡ ਥ੍ਰੀ ਦੀਆਂ ਪੋਸਟਾਂ ਨੇ ਜੀ, ਉਹਨਾਂ ਦੇ ਲਈ ਵੀ ਸੇਮ ਏਜ ਰਿਲੈਕਸੇਸ਼ਨ ਦਿੱਤਾ ਗਿਆ ਜੀ। ਤੁਸੀਂ ਇਹਦੇ ਵਿੱਚੋਂ ਪੜ੍ਹ ਕੇ ਚੈੱਕ ਕਰ ਸਕਦੇ ਹੋ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਕੁਝ ਇਸ ਪ੍ਰਕਾਰ ਹੈ ਜੀ। ਜਿਨ੍ਹਾਂ ਨੇ ਡਿਪਲੋਮਾ ਜਾਂ ਫਿਰ ਡਿਗਰੀ ਇਨ ਇੰਜੀਨੀਅਰਿੰਗ ਦੇ ਵਿੱਚ ਪਾਸ ਕੀਤੀ ਹੈ ਜੀ, ਉਹ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਅਪਰੈਂਟਿਸ ਜਾਂ I T I complete ਕੀਤੀ ਹੈ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਐਪਲੀਕੇਸ਼ਨ ਫੀਸ ਕੁਝ ਇਸ ਪ੍ਰਕਾਰ ਰੱਖੀ ਗਈ ਹੈ ਜੀ। ਜਨਰਲ ਅਤੇ ਅਦਰ ਉਮੀਦਵਾਰ ਨੇ ਜੀ, ਉਹਨਾਂ ਦੀ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ ਜੀ। S C, S T, ex serviceman, P W D, female, transgender, minorities ਔਰ ਇਕਨੋਮਿਕਲੀ ਬੈਕਵਰਡ ਕਲਾਸਿਸ ਵਾਲਿਆਂ ਦੇ ਲਈ, ਓ ਬੀ ਸੀ ਜਾਂ ਈ ਡਬਲਿਊ ਐਸ ਵਾਲਿਆਂ ਦੇ ਲਈ ਢਾਈ ਸੌ ਰੁਪਏ ਫੀਸ ਰੱਖੀ ਗਈ ਹੈ ਜੀ। ਦੋਸਤੋ, ਜਿਹੜੇ candidate C B T test attend ਕਰਨਗੇ ਜੀ, ਉਹਨਾਂ ਨੂੰ ਫੀਸ ਹੈ ਉਹ ਰਿਫੰਡ ਕੀਤੀ ਜਾਵੇਗੀ। ਦੋਸਤੋ, ਇਹ ਪੋਸਟਾਂ ਦੇ ਲਈ ਤੁਹਾਡਾ ਸਿਲੈਕਸ਼ਨ ਕੁਝ ਇਸ ਪ੍ਰਕਾਰ ਹੋਵੇਗਾ ਜੀ। ਤੁਹਾਡਾ ਕੰਪਿਊਟਰ ਬੇਸਡ ਟੈਸਟ ਹੋਵੇਗਾ ਜੀ, C B T, document verification ਹੋਵੇਗੀ ਜੀ, ਮੈਡੀਕਲ ਐਗਜ਼ਾਮੀਨੇਸ਼ਨ ਹੋਵੇਗਾ, ਉਸ ਤੋਂ ਬਾਅਦ ਤੁਹਾਡਾ ਰਿਟਨ ਟੈਸਟ ਵਗੈਰਾ ਜੋ ਵੀ ਹੋਵੇਗਾ ਜੀ। ਇਹਨਾਂ ਦੀ ਸਾਰਿਆਂ ਦੀ ਜਿਹੜੀ ਮੈਰਿਟ ਲਿਸਟ ਆਵੇਗੀ, ਉਹਦੇ ਆਧਾਰ 'ਤੇ ਤੁਹਾਨੂੰ ਸਿਲੈਕਟ ਕੀਤਾ ਜਾਵੇਗਾ ਜੀ। ਹੋਰ ਵੀ ਇਹਦੇ ਵਿੱਚ ਤੁਹਾਡਾ ਜਿਹੜਾ ਐਗਜ਼ਾਮ ਹੈ, ਉਹਦਾ ਪੈਟਰਨ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਜੀ। ਜੋ ਵੀ ਤੁਹਾਨੂੰ ਤੁਹਾਡਾ ਐਗਜ਼ਾਮ ਹੋਵੇਗਾ, ਕਿਸ ਤਰ੍ਹਾਂ ਦਾ ਹੋਵੇਗਾ, ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਰੀਡ ਕਰਕੇ ਅਪਲਾਈ ਕਰ ਸਕਦੇ ਹੋ, ਤਿਆਰੀ ਕਰ ਸਕਦੇ ਹੋ ਜੀ। ਅਤੇ ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਉਮੀਦ ਕਰਦੇ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰੋ। ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀ ਵੀਡੀਓ ਪਈਆਂ ਨੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਭਰਤੀ ਦੇ ਵਿੱਚ। ਧੰਨਵਾਦ ਜੀ।